Rahul Gandhi ਨੂੰ ਗੁਰੂ ਘਰ ਅੰਦਰ ਸਿਰੋਪਾਉ ਦੇਣ ਤੇ sgpc ਨੂੰ ਸਖਤ ਇਤਰਾਜ਼। ਹਰਜਿੰਦਰ ਸਿੰਘ ਧਾਮੀ ਬੋਲੇ, ਪੂਰੇ ਮਾਮਲੇ ਦੀ ਕੀਤੀ ਜਾ ਰਹੀ ਹੈ ਪੜਤਾਲ, ਦੋਸ਼ੀਆਂ ਦੇ ਖਿਲਾਫ ਕੀਤੀ ਜਾਵੇਗੀ ਕਾਰਵਾਈ। ਪਾਕਿਸਤਾਨ ਜਾਣ ਵਾਲੇ ਸਿੱਖ ਜਥੇ ਨੂੰ ਰੋਕਣ ਤੇ cm mann ਦਾ ਕੇਂਦਰ ਤੇ ਨਿਸ਼ਾਨਾ। ਬੋਲੇ, ਲਾਈਵ ਮੈਚ ਖੇਡਿਆ ਪਰ ਸਾਨੂੰ ਆਪਣੇ ਗੁਰੂ ਘਰ ਮੱਥਾ ਟੇਕਣ ਤੋਂ ਰੋਕਿਆ। ਕਿਹਾ ਕ੍ਰਿਕਟ ਕਰ ਸਕਦੀ ਹੈ ਇੰਤਜ਼ਾਰ, ਆਸਥਾ ਨਹੀਂ। ਸਿੱਖ ਜਥੇ ਨੂੰ ਰੋਕਣ ਦੇ ਮਾਮਲੇ ਦੇ ਵਿੱਚ ਬੀਜੇਪੀ ਦਾ ਸਪਸ਼ਟੀਕਰਨ। ਕਿਹਾ ਸੁਰੱਖਿਆ ਦੇ ਮੱਦੇਨਜ਼ਰ ਲਿਆ ਗਿਆ ਫੈਸਲਾ। ਪਾਕਿਸਤਾਨ ਦੇ ਵਿੱਚ ਸਿੱਖ ਸੰਗਤ ਦੇ ਨਾਲ ਕੁਝ 19-21 ਹੋਈ ਤਾਂ ਕੌਣ ਹੋਵੇਗਾ ਜ਼ਿੰਮੇਵਾਰ? cm mann ਨੇ ਪ੍ਰਵਾਸੀਆਂ ਦੇ ਖਿਲਾਫ ਮਤਿਆਂ ਤੇ ਜਤਾਈ ਨਾਰਾਜ਼ਗੀ। ਬੋਲੇ, ਸਾਡੇ ਵੀ ਕਈ ਲੋਕ ਦੂਜੇ ਮੁਲਕਾਂ ਦੇ ਵਿੱਚ ਕਰਦੇ ਨੇ ਕੰਮ। ਕਿਹਾ ਕਾਨੂੰਨ ਵਿਵਸਥਾ ਖਰਾਬ ਕਰਨ ਵਾਲਿਆਂ ਨੂੰ ਮਿਲੇਗੀ ਸਖਤ ਸਜ਼ਾ। bikram majithia ਦੇ ਨੇੜਲੇ ਰਿਸ਼ਤੇਦਾਰ ਨੂੰ vigilance ਦਾ ਸੰਮਨ। ਗਜਪਤ ਸਿੰਘ ਗਰੇਵਾਲ ਨੂੰ ਅੱਜ ਮੋਹਾਲੀ ਦੇ ਵਿੱਚ vigilance ਅੱਗੇ ਪੇਸ਼ ਹੋਣ ਦੇ ਹੁਕਮ, ਕੱਲ੍ਹ ਨਹੀਂ ਹੋਏ ਸਨ ਪੇਸ਼। ਹੜ੍ਹਾਂ ਨਾਲ ਪੰਜਾਬ ਦੇ ਵਿੱਚ ਕੋਈ ਨਵਾਂ ਜਾਨੀ ਨੁਕਸਾਨ ਨਹੀਂ, ਮੌਤਾਂ ਦਾ ਅੰਕੜਾ 56 ਤੇ ਰੁਕਿਆ। 2472 ਪਿੰਡਾਂ ਦੇ ਵਿੱਚ ਪਈ ਹੜ੍ਹਾਂ ਦੀ ਮਾਰ, 4 ਲੱਖ ਦੇ ਕਰੀਬ ਲੋਕ ਹੜ੍ਹਾਂ ਦੇ ਨਾਲ ਪ੍ਰਭਾਵਿਤ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ dehradun ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਦੇ ਸਹਿਸਤ੍ਰਧਾਰਾ ਦੇ ਵਿੱਚ ਬੱਦਲ ਫਟਿਆ। ਬੱਦਲ ਫਟਣ ਦੇ ਕਾਰਨ ਇਲਾਕੇ ਦੇ ਵਿੱਚ ਤਬਾਹੀ ਮਚੀ ਹੈ। ਸੈਲਾਬ ਦੇ ਕਾਰਨ ਕਈ ਘਰਾਂ ਤੇ ਹੋਟਲਾਂ ਦਾ ਨੁਕਸਾਨ ਹੋਇਆ ਹੈ। SDRF, NDRF ਦੀਆਂ ਟੀਮਾਂ ਦੇ ਵੱਲੋਂ ਲਗਾਤਾਰ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ। dehradun ਤੋਂ ਜੋ ਕਿ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਬੱਦਲ ਫਟਿਆ ਤੇ ਬੱਦਲ ਫਟਣ ਤੋਂ ਬਾਅਦ ਕਿਸ ਤਰੀਕੇ ਦਾ ਮੰਜ਼ਰ ਹੈ, ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਵੱਡੇ ਪੱਧਰ ਤੇ ਉਸ ਦੇ ਬਾਅਦ ਸੈਲਾਬ ਨਜ਼ਰ ਆਉਂਦਾ ਹੈ ਤੇ ਸੈਲਾਬ ਦੇ ਕਾਰਨ ਕਈ ਘਰਾਂ ਤੇ ਹੋਟਲਾਂ ਦਾ ਵੀ ਨੁਕਸਾਨ ਹੋਇਆ ਹੈ। ਪਿਛਲੇ ਦਿਨਾਂ ਦੇ ਦੌਰਾਨ ਵੀ ਉੱਤਰਾਖੰਡ ਦੇ ਵਿੱਚ ਇਸੇ ਤਰੀਕੇ ਦੇ ਨਾਲ ਬੱਦਲ ਫਟਿਆ, ਉਸ ਵੇਲੇ ਵੀ ਘਰਾਂ ਦਾ, ਹੋਟਲਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ, ਕਈ ਲੋਕਾਂ ਦੀ ਜਾਨ ਤੱਕ ਚਲੀ ਗਈ। ਤਾਂ ਹੁਣ dehradun ਦੇ ਸਹਿਸਤ੍ਰਧਾਰਾ ਦੇ ਵਿੱਚ ਇਹ ਬੱਦਲ ਫਟਿਆ। ਪੂਰੀਆਂ ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਪਾਣੀ ਦਾ ਤੇਜ਼ ਵਹਾਅ ਨਜ਼ਰ ਆ ਰਿਹਾ, ਪਾਣੀ ਦਾ ਵੱਡਾ ਸੈਲਾਬ ਵੇਖਿਆ ਜਾ ਸਕਦਾ ਹੈ, ਕਿਉਂਕਿ ਜਦੋਂ ਅਚਾਨਕ ਕਿਸੇ ਵੀ ਜਗ੍ਹਾ ਤੇ ਬੱਦਲ ਫਟਦਾ ਤਾਂ ਉਸ ਤੋਂ ਬਾਅਦ 'ਚ ਇਸੇ ਤਰੀਕੇ ਦੇ ਹਾਲਾਤ ਬਣਦੇ ਨੇ। ਖਾਸ ਕਰਕੇ ਜਦੋਂ ਕੋਈ ਰਿਹਾਇਸ਼ੀ ਇਲਾਕਾ ਹੋਵੇ ਜਾਂ ਜਿਸ ਜਗ੍ਹਾ ਤੇ ਬੱਦਲ ਫਟਦਾ, ਕੋਈ ਹੋਟਲ ਹੋਣ, ਘਰ ਹੋਣ, ਤਾਂ ਉੱਥੇ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਹੈ। ਕਿਉਂਕਿ ਜਦੋਂ ਸੈਲਾਬ ਆਉਂਦਾ ਹੈ ਤਾਂ ਪਹਾੜੀਆਂ ਤੋਂ ਪੂਰਾ ਮਲਬਾ, ਪੂਰੀ ਮਿੱਟੀ ਰੁੜ ਕੇ ਨਾਲ ਲੈ ਜਾਂਦੀ ਹੈ। ਜਿਸ ਪਾਸੇ ਵੀ ਉਹ ਪਾਣੀ ਦਾ ਵਹਾਅ ਜਾਂਦਾ, ਕੋਈ ਵੀ ਉਸ ਦੀ ਚਪੇਟ ਦੇ ਵਿੱਚ ਆਉਂਦਾ ਤਾਂ ਉਸ ਦਾ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਹੈ। ਇਹੀ ਸਾਰਾ ਕੁਝ dehradun ਦੇ ਸਹਿਸਤ੍ਰਧਾਰਾ ਦੇ ਵਿੱਚ ਹੋਇਆ, ਜਿੱਥੇ ਕਿ ਬੱਦਲ ਫਟਣ ਤੋਂ ਬਾਅਦ ਚ ਕਿਸ ਤਰੀਕੇ ਦੀ ਤਬਾਹੀ ਹੋਈ ਹੈ, ਕਿਵੇਂ ਸੈਲਾਬ ਨਜ਼ਰ ਆਉਂਦਾ ਹੈ। ਪੂਰੀਆਂ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਹਾਲਾਤ ਫਿਲਹਾਲ ਉੱਥੇ ਬਣੇ ਹੋਏ ਨੇ। ਸੈਲਾਬ ਦੇ ਕਾਰਨ ਕਈ ਘਰਾਂ ਤੇ ਹੋਟਲਾਂ ਦਾ ਵੀ ਨੁਕਸਾਨ ਹੋਇਆ ਹੈ ਤੇ ਇਸ ਦੇ ਵਿਚਾਲੇ SDRF, NDRF ਦੀਆਂ ਟੀਮਾਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਲਗਾਤਾਰ ਚਲਾਇਆ ਜਾ ਰਿਹਾ ਹੈ, ਕਿਉਂਕਿ ਰਿਹਾਇਸ਼ੀ ਇਲਾਕਾ ਪੂਰਾ ਨਜ਼ਰ ਆ ਰਿਹਾ। ਕਈ ਘਰ ਵੀ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਇੱਕ ਕਾਰ ਨਜ਼ਰ ਆ ਰਹੀ ਹੈ, ਕਾਰ ਦੇ ਵਿੱਚੋਂ ਕਿਵੇਂ ਪਾਣੀ ਅੱਗੇ ਵੱਲ ਪਾਸੇ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਨੁਪਮ ਤ੍ਰਿਵੇਦੀ ਜੁੜ ਚੁੱਕੇ ਨੇ। अनुपम, अब तक की क्या कुछ जानकारी, कब जे बादल फटा ते अब तक क्या कुछ जानकारी सामने आ सकी है?
देखिए परविंदर, ये लगातार मौसम जो विज्ञान केंद्र है, जो मेट्रोलॉजिकल सेंटर है, उसने प्रेडिक्ट करा था कि यहाँ पर इस तरीके की बारिशें हो सकती हैं। तो उसी की वजह से dehradun में कल रात से ही बहुत तेज बारिशें हो रही थी। तो उसके आसपास जो dehradun के आसपास का जो इलाका है, सहस्त्रधारा इलाका है, IT park है, ये वो इलाके हैं कि जो सहस्त्रधारा की खासकर बात करें जो बहुत बड़ा टूरिस्ट स्पॉट भी है। ठीक ठाक दिनों में यहाँ काफी टूरिस्ट आते हैं, इसलिए यहाँ रेस्टोरेंट्स हैं, होटल्स हैं आसपास बने हुए, बिल्कुल शहर से बाहर है। यहाँ जो नदियां हैं वो उसमें बहुत ज्यादा पानी है, इस वजह से नुकसान हुआ है। क्लाउड बर्स्ट हुआ है, बादल फटे हैं कल रात 2 से 3 इस तरीके के लोकल्स बताते हैं नुकसान हुआ है। अभी तो रेस्क्यू टीम बहुत अंदरूनी इलाकों में पहुंच पाने की कोशिश कर रही हैं, क्योंकि रोड्स ब्लॉक हो गई हैं, लैंडस्लाइड हो गए हैं, तो इसकी वजह से बहुत दिक्कत आ रही है। फिलहाल रेस्क्यू टीम्स मौके पे जा रही हैं, हम लोग भी जाने की कोशिश कर रहे हैं, हमारी जो टीम्स हैं वो जाने की कोशिश कर रही हैं। पानी बहुत रोडों पे भरा हुआ है, आपने देखा होगा विजुअल्स में गाड़ियां तक बह रही हैं, एक विजुअल में दिख रहा होगा कि गाड़ी तक बह रही है।
जी
तो उस तरीके की प्रॉब्लम्स वहाँ आ रही है। तो ये बिल्कुल सितंबर है, यूजली इस समय पे मौसम ठीक होने लगता है, मानसून चला जाता है, लेकिन इस बार के हालात कुछ अलग हैं। इसलिए फिलहाल dehradun और कुछ प्रदेश के दूसरे डिस्ट्रिक्ट्स में, उत्तराखंड के दूसरे डिस्ट्रिक्ट्स में अभी स्कूल क्लोजर के ऑर्डर आ गए हैं, स्कूल्स बंद रहेंगे, कॉलेजेस बंद रहेंगे और फिलहाल कोशिश ये है कि जल्दी से जल्दी रेस्क्यू पहुंचे।
जी अनुपम, यहाँ पे ये बादल फटे हैं, वहां पे क्या कि पूरा रिहायशी एरिया है, अब तक की क्या कोई जानकारी, कोई जानी नुकसान की खबर तो नहीं है?
देखिए, रिहायशी इलाका है वहाँ पे, जैसे मैंने बताया, क्योंकि टूरिस्ट स्पॉट भी होता है, इस वजह से वहाँ होटल्स हैं, रेस्टोरेंट्स हैं, बहुत से लोकल लोग रहते हैं, तो वहाँ पे इस तरीके का है। 2 लोगों के मिसिंग का सूचना इसमें है कि 2 लोग मिसिंग हैं लैंडस्लाइड के बाद से, लगातार से और तेज बारिशों के बाद से।
जी
फिलहाल उनको ढूंढने की कोशिश करी जा रही है। साथ में ये भी बताया लगा जा रहा है कहीं और कोई ज्यादा नुकसान तो नहीं हुआ जानो माल का, क्योंकि लोग, जैसे आप भी कह रहे हैं कि रिहायशी इलाका है, बहुत से लोग रहते हैं, घर है वहाँ पे, घरों को नुकसान पहुंचा है। तो कुल मिला के अब जद्दोजहद यही है कि कोई इस तरीके का अगर नुकसान हुआ है, किसी की जिंदगी बच सकती हो तो बचाई जाए, कहीं कोई खतरा हो तो उसको तुरंत लोगों को वहां से दूसरी जगह पे शिफ्ट करा जाए। प्रश्न
अनुपम, कोई मकान, कोई घर, कोई अगर इसके अलावा कोई होटल की बात की जाए तो कोई गिरने की कोई खबर तो नहीं है?
देखिए, रेस्टोरेंट की तो गिरने की खबर है। दो रेस्टोरेंट्स कम से कम ऐसे हैं जो पूरे पूरे साफ हो गए हैं, स्वेप्ट हो गए हैं, नदी के किनारे बने थे, उसके तेज बहाव में पूरे पूरे उड़ गए हैं।
जी।
होटल्स को नुकसान पहुंचा है, लेकिन फिलहाल अभी कोई होटल उस तरीके से पूरा गिरा नहीं है। जो अभी तक प्रारंभिक जानकारी आई है, प्राइमरी जानकारी आई है, वो यही है कि रेस्टोरेंट्स को नुकसान पहुंचा है। और जैसे मैंने कहा, रेस्क्यू टीम्स पहुंचने की कोशिश कर रही हैं अंदरूनी इलाकों में कुछ टीम्स तो इनफैक्ट पहुंच भी गई हैं।
जी।
तो खोजबीन इसी की जारी है कि कहीं कोई जानो माल का ज्यादा नुकसान ना हो जाए वहां पे। जी।
ਹਾਂ, ਠੀਕ ਹੈ ਅਨੁਪਮ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ dehradun ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਅਚਾਨਕ ਇਹ ਬੱਦਲ ਫਟੇ ਨੇ। ਬੱਦਲ ਫਟਣ ਦੇ ਕਾਰਨ ਇਲਾਕੇ ਦੇ ਵਿੱਚ ਤਬਾਹੀ ਮਚੀ ਹੈ। ਸੈਲਾਬ ਦੇ ਕਾਰਨ ਕਈ ਘਰਾਂ ਤੇ ਹੋਟਲਾਂ ਨੂੰ ਵੀ ਨੁਕਸਾਨ ਪਹੁੰਚਿਆ। ਦੋ ਲੋਕ ਅਜੇ ਲਾਪਤਾ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਜਦੋਂ ਬੱਦਲ ਫਟਿਆ ਉਸ ਤੋਂ ਬਾਅਦ ਚ ਕਿਵੇਂ ਐਵੇਂ ਲੱਗ ਰਿਹਾ ਕਿ ਕਿਸੇ ਕੋਈ ਵੱਡੀ ਨਦੀ, ਕਿਸੇ ਦਰਿਆ ਦੀ ਤਸਵੀਰ ਹੋਵੇ, ਜਿਸ ਤਰੀਕੇ ਦੇ ਨਾਲ ਪਾਣੀ ਦਾ ਤੇਜ਼ ਵਹਾਅ ਨਜ਼ਰ ਆ ਰਿਹਾ, ਕਿਉਂਕਿ ਜਿਸ ਜਗ੍ਹਾ ਤੇ ਬੱਦਲ ਫਟਦਾ ਉਸ ਤੋਂ ਬਾਅਦ ਚ ਵੱਡੇ ਪੱਧਰ ਤੇ ਪਹਾੜੀਆਂ ਤੋਂ ਮਲਬਾ ਉਸ ਦੇ ਨਾਲ ਰੁੜ ਕੇ ਚਲਾ ਜਾਂਦਾ ਹੈ ਤੇ ਜਿਸ ਪਾਸੇ ਵੀ ਪਾਣੀ ਦਾ ਵਹਾਅ ਹੁੰਦਾ ਉਸ ਦੀ ਚਪੇਟ ਦੇ ਵਿੱਚ ਚਾਹੇ ਕੋਈ ਇਨਸਾਨ ਆਵੇ, ਚਾਹੇ ਕੋਈ ਹੋਟਲ, ਚਾਹੇ ਕੋਈ ਘਰ ਆਵੇ, ਤਾਂ ਫਿਰ ਵੱਡੇ ਪੱਧਰ ਤੇ ਇਸ ਤਰੀਕੇ ਦੇ ਨਾਲ ਨੁਕਸਾਨ ਵੀ ਹੁੰਦਾ ਹੈ। ਤਾਂ ਹੁਣ ਤੱਕ ਦੀ ਹੀ ਜਾਣਕਾਰੀ ਹੈ ਕਿ ਸੈਲਾਬ ਦੇ ਕਾਰਨ ਕਈ ਘਰਾਂ ਤੇ ਹੋਟਲਾਂ ਨੂੰ ਨੁਕਸਾਨ ਪਹੁੰਚਿਆ। ਦੋ ਲੋਕ ਲਾਪਤਾ ਦੱਸੇ ਜਾ ਰਹੇ ਨੇ। ਮੌਕੇ ਤੇ SDRF ਤੇ NDRF ਦੀਆਂ ਟੀਮਾਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਵੀ ਚਲਾਇਆ ਜਾ ਰਿਹਾ ਹੈ। ਉਧਰ ਹਿਮਾਚਲ ਦੇ ਵਿੱਚ ਹੀ ਭਾਰੀ ਮੀਂਹ ਦੇ ਨਾਲ ਫਿਰ ਤੋਂ ਤਬਾਹੀ ਹੋਈ ਹੈ। ਮੰਡੀ ਦੇ ਸਰਕਾ ਘਾਟ ਅਤੇ ਧਰਮਪੁਰ ਦੇ ਵਿੱਚ ਸੈਲਾਬ ਦੇ ਨਾਲ ਤਬਾਹੀ ਹੋਈ ਹੈ। ਧਰਮਪੁਰ ਦਾ ਬੱਸ ਸਟੈਂਡ ਹੜ੍ਹ ਦੇ ਪਾਣੀ ਦੇ ਵਿੱਚ ਡੁੱਬ ਗਿਆ। ਸੈਲਾਬ ਦੇ ਵਿੱਚ ਕਈ ਬੱਸਾਂ ਵੀ ਤਹਿਸ ਨਹਿਸ ਹੋ ਗਈਆਂ ਨੇ। ਤਾਂ ਹਿਮਾਚਲ ਦੇ ਵਿੱਚ ਵੀ ਇਹ ਦਿੱਕਤ ਤੇ ਪਰੇਸ਼ਾਨੀ ਅਜੇ ਵੀ ਘੱਟ ਹੋਣ ਦਾ ਨਾਮ ਨਹੀਂ ਲੈ ਰਹੀ, ਕਿਉਂਕਿ ਇਸ ਵਾਰ ਦੇ ਮਾਨਸੂਨ ਸੀਜ਼ਨ ਦੇ ਵਿੱਚ ਹਿਮਾਚਲ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਹੋਇਆ ਹੈ। ਤਾਂ ਇੱਕ ਵਾਰ ਫਿਰ ਹੁਣ ਤਸਵੀਰਾਂ ਸਾਹਮਣੇ ਆਈਆਂ ਨੇ ਮੰਡੀ ਦੇ ਸਰਕਾ ਘਾਟ ਅਤੇ ਧਰਮਪੁਰ ਦੇ ਵਿੱਚ ਸੈਲਾਬ ਦੇ ਨਾਲ ਵੱਡੇ ਪੱਧਰ ਤੇ ਤਬਾਹੀ ਹੋਈ ਹੈ।
सारा पानी यहाँ से इकट्ठा होता है।
ਉਹ ਤਬਾਹੀ ਦਾ ਮੰਜ਼ਰ ਆਪਣੇ ਆਪ ਦੇ ਵਿੱਚ ਇਹਨਾਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ।
धर्मपुर बस स्टैंड में पानी पूरी तरह से जलमग्न।
ਧਰਮਪੁਰ ਦਾ ਬੱਸ ਸਟੈਂਡ ਜੋ ਕਿ ਹੜ੍ਹ ਦੇ ਪਾਣੀ ਦੇ ਵਿੱਚ ਡੁੱਬ ਚੁੱਕਾ ਹੈ। ਬੱਸ ਸਟੈਂਡ ਵੱਡੇ ਪੱਧਰ ਤੇ ਇਸ ਪਾਣੀ ਦੀ ਚਪੇਟ ਦੇ ਵਿੱਚ ਆਇਆ। ਸੈਲਾਬ ਦੇ ਵਿੱਚ ਕਈ ਬੱਸਾਂ ਵੀ ਤਹਿਸ ਨਹਿਸ ਹੋ ਗਈਆਂ ਨੇ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਬੱਸਾਂ ਵੀ ਇਸ ਸੈਲਾਬ ਦੀ ਪਾਣੀ ਦੀ ਚਪੇਟ ਦੇ ਵਿੱਚ ਆਈਆਂ ਨੇ। ਬੱਸਾਂ ਨੂੰ ਵੀ ਵੱਡੇ ਪੱਧਰ ਤੇ ਨੁਕਸਾਨ ਪਹੁੰਚਿਆ। ਤਾਂ ਹਿਮਾਚਲ ਦੇ ਵਿੱਚ ਭਾਰੀ ਮੀਂਹ ਦਰਅਸਲ ਪਿਆ ਤੇ ਭਾਰੀ ਮੀਂਹ ਤੋਂ ਬਾਅਦ 'ਚ ਪੂਰਾ ਤਬਾਹੀ ਦਾ ਮੰਜ਼ਰ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਇਸੇ ਖਬਰ ਤੇ ਜਰਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਰਿੰਦਰ ਭਾਰਦਵਾਜ ਜੁੜ ਚੁੱਕੇ ਨੇ। ਵਰਿੰਦਰ, ਕੀ ਕੋ ਜਾਣਕਾਰੀ ਜੋ ਮੰਡੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਕਦੋਂ ਇਹ ਮੀਂਹ ਪਿਆ, ਕਿੰਨਾ ਕੁ ਮੀਂਹ ਪਿਆ, ਉਸ ਤੋਂ ਬਾਅਦ ਕਿਸ ਤਰੀਕੇ ਦੇ ਹਾਲਾਤ ਬਣੇ ਨੇ?
देखिए, बीती रात को तकरीबन 11, 11:30 बजे बारिश का दौर शुरू हो गया था और देर रात तकरीबन 1-1:30 बजे के करीब ये बारिश इतनी ज्यादा बढ़ गई कि मंडी जिला के बहुत से इलाकों में जो है वो इसके कारण तबाही मची है। खास तौर पर अगर हम बात करें मंडी जिला का जो धर्मपुर और सरकाघाट विधानसभा क्षेत्र है, वहां पर बहुत ज्यादा बारिश जो है वो दर्ज की गई है। इस कारण वहां पर जो खड्ड के किनारे एक बस स्टैंड बनाया गया HRTC का, वो बस स्टैंड सारा डूब गया, बसें बह गई हैं और लोगों के जो कुछ वाहन वहां पर खड़े हुए थे वो भी बह गए हैं। ऐसी अभी तक प्रारंभिक तौर पर जानकारी मिली है कि एक व्यक्ति के लापता होने की सूचना भी पुलिस को दी जा रही है, जबकि पुलिस इस सूचना को वेरीफाई कर रही है। लोगों के घरों में और दुकानों में जो है वो पानी घुस गया था। रात को ही पुलिस टीम जो है वो रेस्क्यू सर्च ऑपरेशन में जो है वो जुट गई थी। अभी तक किसी प्रकार के जानी नुकसान की, सिर्फ एक व्यक्ति के मिसिंग के अलावा और किसी प्रकार के जानी नुकसान की सूचना नहीं है। लेकिन इतना जरूर है कि नुकसान काफी ज्यादा हुआ है। बहुत सी गाड़ियां हैं वो बह गई हैं, बसें हैं वो बह गई हैं, बस स्टैंड पूरी तरह से तबाह हो गया है और लोगों के घरों और दुकानों में जो है वो बहुत ज्यादा मलबा जो है घुस गया है। जी।
ਠੀਕ ਹੈ ਵਰਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਹਿਮਾਚਲ ਦੇ ਵਿੱਚ ਭਾਰੀ ਮੀਂਹ ਦੇ ਨਾਲ ਮੁੜ ਤੋਂ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤੁਹਾਨੂੰ ਅਸੀਂ ਤਸਵੀਰਾਂ ਮੰਡੀ ਦੇ ਸਰਕਾ ਘਾਟ ਅਤੇ ਧਰਮਪੁਰ ਦੇ ਵਿੱਚ ਦੀਆਂ ਵਿਖਾ ਰਹੇ ਹਾਂ, ਜਿੱਥੇ ਕਿ ਸੈਲਾਬ ਦੇ ਨਾਲ ਵੱਡੇ ਪੱਧਰ ਤੇ ਤਬਾਹੀ ਹੋਈ ਹੈ। ਕਈ ਬੱਸਾਂ ਜੋ ਕਿ ਪਾਣੀ ਦੀ ਚਪੇਟ ਦੇ ਵਿੱਚ ਆਈਆਂ ਨੇ, ਬੱਸਾਂ ਤਹਿਸ ਨਹਿਸ ਹੋ ਗਈਆਂ। ਉੱਥੇ ਹੀ ਧਰਮਪੁਰ ਦਾ ਬੱਸ ਸਟੈਂਡ ਵੀ ਹੜ੍ਹ ਦੇ ਪਾਣੀ ਦੇ ਵਿੱਚ ਡੁੱਬ ਗਿਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ITR ਯਾਨੀ ਕਿ ਇਨਕਮ ਟੈਕਸ ਰਿਟਰਨ ਭਰਨ ਤੋਂ ਖੁੰਝੇ ਟੈਕਸ ਪੇਅਰਜ਼ ਨੂੰ ਰਾਹਤ ਦਿੱਤੀ ਗਈ ਹੈ। ITR file ਕਰਨ ਦੀ ਆਖਰੀ ਤਾਰੀਖ ਇੱਕ ਦਿਨ ਹੋਰ ਵਧਾ ਦਿੱਤੀ ਗਈ ਹੈ। ਅੱਜ ਆਖਰੀ ਦਿਨ ITR 10 ਜੂਨ ਨੂੰ ਪਾਰਕਿੰਗ ਦੇ ਵਿੱਚ ਖੜੀ ਕਾਰ ਦੇ ਵਿੱਚੋਂ ਦਰਅਸਲ ਕੰਚਨ ਦੀ ਲਾਸ਼ ਮਿਲੀ ਸੀ। ਤੁਹਾਨੂੰ ਦੱਸ ਦਈਏ ਕਿ 10 ਜੂਨ 2025 ਨੂੰ ਬਠਿੰਡਾ ਦੇ ਆਦੇਸ਼ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਖੜੀ ਇੱਕ ਕਾਰ ਦੇ ਵਿੱਚੋਂ kamal kaur bhabhi ਦੀ ਲਾਸ਼ ਸੜੀ ਹੋਈ ਹਾਲਤ ਵਿੱਚ ਮਿਲੀ ਸੀ, ਜਿਸ ਦੀ ਕਿ ਜ਼ਿੰਮੇਵਾਰੀ ਨਿਹੰਗ ਅੰਮ੍ਰਿਤਪਾਲ ਮਹਿਰੋਂ ਨੇ ਲਈ ਸੀ। ਹਾਲਾਂਕਿ ਉਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਵਿਦੇਸ਼ ਦੇ ਵਿੱਚ ਫਰਾਰ ਹੋ ਜਾਂਦਾ, ਜਿਸ ਦੀ ਕਿ ਅਜੇ ਤੱਕ ਕੋਈ ਵੀ ਭਾਲ ਨਹੀਂ ਹੋ ਸਕੀ, ਕੋਈ ਵੀ ਥਹੁ ਪਤਾ ਨਹੀਂ ਲੱਗ ਸਕਿਆ। ਤੇ ਇਸੇ ਕੇਸ ਦੇ ਨਾਲ, ਇਸੇ ਮਾਮਲੇ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਚਲਾਨ ਪੇਸ਼ ਕੀਤਾ ਗਿਆ। ਗ੍ਰਿਫਤਾਰ ਮੁਲਜ਼ਮ ਜਸਪ੍ਰੀਤ ਸਿੰਘ ਤੇ ਨਿਮਰਤਜੀਤ ਦੇ ਖਿਲਾਫ ਇਹ ਚਲਾਨ ਪੇਸ਼ ਕਰ ਦਿੱਤਾ ਗਿਆ। ਬਠਿੰਡਾ ਪੁਲਿਸ ਨੇ ਕੋਰਟ ਦੇ ਵਿੱਚ 122 ਪੰਨਿਆਂ ਦੀ ਦਰਅਸਲ ਚਾਰਜ ਸ਼ੀਟ ਪੇਸ਼ ਕੀਤੀ। ਹਾਲਾਂਕਿ ਮੁੱਖ ਮੁਲਜ਼ਮ ਅੰਮ੍ਰਿਤਪਾਲ ਸਿੰਘ ਮਹਿਰੋਂ ਅਜੇ ਵੀ ਫਰਾਰ ਹੈ। ਇਸ ਤੋਂ ਇਲਾਵਾ ਰਣਜੀਤ ਸਿੰਘ ਅਤੇ ਇੱਕ ਹੋਰ ਮੁਲਜ਼ਮ ਵੀ ਅਜੇ ਫਰਾਰ ਹੈ, ਕਿਉਂਕਿ ਜਦੋਂ ਇਹ ਪੂਰਾ ਮਾਮਲਾ ਸਾਹਮਣੇ ਆਉਂਦਾ ਹੈ, ਕਤਲ ਦਾ ਮਾਮਲਾ ਜਿਸ ਵੇਲੇ ਸਾਹਮਣੇ ਆਇਆ, ਵੱਡਾ ਮੁੱਦਾ ਵੀ ਉਸ ਵੇਲੇ ਪੰਜਾਬ ਦੇ ਵਿੱਚ ਬਣਿਆ ਤੇ ਇਸ ਦੇ ਵਿਚਾਲੇ ਜਦੋਂ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਤੇ ਇਸੇ ਦੌਰਾਨ ਹੀ ਅੰਮ੍ਰਿਤਪਾਲ ਮਹਿਰੋਂ ਇਸ ਵਾਰਦਾਤ ਤੋਂ ਬਾਅਦ ਚ ਮੌਕੇ ਤੋਂ ਫਰਾਰ ਹੋ ਜਾਂਦਾ, ਵਿਦੇਸ਼ ਦੇ ਵਿੱਚ ਚਲਾ ਜਾਂਦਾ, ਜਿਸ ਤੋਂ ਬਾਅਦ ਚ ਉਸ ਦਾ ਅਜੇ ਤੱਕ ਕੋਈ ਵੀ ਥਹੁ ਪਤਾ ਨਹੀਂ ਲੱਗਿਆ, ਕਿਉਂਕਿ ਉਸ ਵੇਲੇ ਦੁਬਈ ਦੇ ਲਈ ਫਰਾਰ ਹੋਇਆ ਸੀਗਾ। ਪਰ ਫਿਲਹਾਲ ਦਾ ਇਹ ਸਵਾਲ ਹੀ ਹੈ ਕਿ ਦੁਬਈ ਹੈ ਜਾਂ ਕਿਸੇ ਹੋਰ ਵਿਦੇਸ਼ ਦੇ ਵਿੱਚ ਇਸ ਵੇਲੇ ਉਹ ਰਹਿ ਰਿਹਾ। ਪਰ ਇਸ ਦੇ ਵਿਚਾਲੇ ਵੱਡੀ ਜਾਣਕਾਰੀ, ਵੱਡੀ ਖਬਰ ਹੈ ਕਿ ਇਸ ਕੇਸ ਦੇ ਵਿੱਚ ਚਲਾਨ ਪੇਸ਼ ਕਰ ਦਿੱਤਾ ਗਿਆ। ਗ੍ਰਿਫਤਾਰ ਮੁਲਜ਼ਮ ਜਸਪ੍ਰੀਤ ਸਿੰਘ ਤੇ ਨਿਮਰਜੀਤ ਦੇ ਖਿਲਾਫ ਚਲਾਨ ਪੇਸ਼ ਕੀਤਾ ਗਿਆ। ਬਠਿੰਡਾ ਪੁਲਿਸ ਨੇ ਕੋਰਟ ਦੇ ਵਿੱਚ 122 ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕੀਤੀ ਹੈ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜ ਭਾਨ ਜੁੜ ਚੁੱਕੇ ਨੇ। ਸੂਰਜ, ਸੋਸ਼ਲ ਮੀਡੀਆ ਇਨਫਲੂਐਂਸਰ kamal kaur bhabhi ਦੇ ਕਤਲ ਮਾਮਲੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਜੋ ਕਿ ਪੁਲਿਸ ਦੇ ਵੱਲੋਂ ਚਲਾਨ ਪੇਸ਼ ਕੀਤਾ ਗਿਆ। ਕੀ ਕੋਈ ਜਾਣਕਾਰੀ, ਚਾਰਜ ਸ਼ੀਟ ਦੇ ਵਿੱਚ ਕਿਹੜੇ-ਕਿਹੜੇ ਇਲਜ਼ਾਮਾਂ ਦਾ, ਕਿਹੜੇ ਤੱਥਾਂ ਦਾ ਜ਼ਿਕਰ ਕੀਤਾ ਗਿਆ?
ਦੇਖੋ, ਜੇ ਹੁਣ ਤੱਕ ਦੀ ਗੱਲ ਕੀਤੀ ਜਾਵੇ, ਚਾਰਜ ਸ਼ੀਟ ਹੈ ਜਿਹੜੀ ਪੇਸ਼ ਕਰ ਦਿੱਤੀ ਗਈ ਹੈ, ਕਿਉਂਕਿ ਦੋ ਲੋਕਾਂ ਦੀ ਗ੍ਰਿਫਤਾਰੀ ਹੋਈ ਸੀ ਔਰ ਤਿੰਨ ਲੋਕਾਂ ਦੀ ਗ੍ਰਿਫਤਾਰੀ ਇਸ ਮਰਡਰ ਮਿਸਟਰੀ ਦੇ ਵਿੱਚ ਹਜੇ ਪੈਂਡਿੰਗ ਹੈ, ਜਿਸ ਦੇ ਵਿੱਚ ਮੁੱਖ ਜਿਹੜਾ ਸਾਜ਼ਿਸ਼ਕਰਤਾ ਸੀ ਜਾਂ ਮੁੱਖ ਜਿਸ ਉੱਪਰ ਐਲੀਗੇਸ਼ਨ ਲੱਗੇ ਸੀਗੇ ਮਹਿਰੋਂ, ਉਹ ਕਿਤੇ ਨਾ ਕਿਤੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ UAE ਫਰਾਰ ਹੋ ਗਿਆ ਸੀਗਾ ਔਰ ਦੋ ਉਸ ਦੇ ਨਾਲ ਹੋਰ ਲੋਕ ਹੈ ਜਿਹੜੇ ਉਹ ਹਜੇ ਗ੍ਰਿਫਤਾਰੀ ਤੋਂ ਪੈਂਡਿੰਗ ਨੇ। ਜੇ ਗੱਲ ਕੀਤੀ ਜਾਵੇ ਚਲਾਨ ਦੀ, ਤਾਂ 122 ਪੰਨਿਆਂ ਦਾ ਚਲਾਨ ਹੈ, ਜਿਸ ਦੇ ਵਿੱਚ ਕਾਫੀ ਵੱਡੇ ਚੌਂਕਾਉਣ ਵਾਲੇ ਖੁਲਾਸੇ ਨੇ ਕਿ ਕਿਸ ਤਰ੍ਹਾਂ ਇਸ ਮਰਡਰ ਮਿਸਟਰੀ ਨੂੰ ਅੰਜਾਮ ਦਿੱਤਾ ਗਿਆ, ਕਿਹੜੇ ਕਿਹੜੇ ਟੈਕਨੀਕਲ ਐਵੀਡੈਂਸ ਨੇ ਜਿਹੜੇ ਉਹ ਪੁਲਿਸ ਦੇ ਕੋਲ ਨੇ, ਚਾਹੇ ਉਹ ਪੁਲਿਸ ਨੇ ਲੋਕੇਸ਼ਨ ਦੀ ਗੱਲ ਹੋਵੇ, ਚਾਹੇ CDR ਦੀ ਕਾਪੀ ਹੋਵੇ, ਕਿਸ ਕਿਸ ਦੀ ਗੱਲ ਹੋ ਰਹੀ ਸੀ, ਕਿੱਥੇ ਕਿੱਥੇ ਹੋ ਰਹੀ ਸੀ, ਕਿਸ ਤਰ੍ਹਾਂ UAE ਦੀ ਟਿਕਟ ਬੁੱਕ ਕਰਾਈ, ਸਾਰੇ ਦੇ ਸਾਰੇ ਖੁਲਾਸੇ ਨੇ ਜਿਹੜੇ ਉਹ ਇਸ ਚਲਾਨ ਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਨੇ ਇਸ ਕਹਾਣੀ ਨੂੰ ਲਿੰਕ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਦੋ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ, ਉਹਨਾਂ ਦੋਵਾਂ ਦਾ ਚਲਾਨ ਹੈ ਜਿਹੜਾ ਉਹ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਪਰ ਬਾਕੀ ਜਿਹੜੇ ਰਹਿੰਦੇ ਤਿੰਨ ਆਰੋਪੀ ਹੈ, ਚਾਹੇ ਉਹ ਮਹਿਰੋਂ ਹੋਵੇ, ਚਾਹੇ ਉਹਦੇ ਨਾਲ ਦੇ ਦੋ ਹੋਰ ਸਾਥੀ ਹੋਣ, ਉਹ ਕਿਤੇ ਨਾ ਕਿਤੇ ਜਦੋਂ ਵੀ ਉਹਨਾਂ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ ਤਾਂ ਉਹਨਾਂ ਦਾ ਜਿਹੜਾ ਅਗਲੀ ਸਪਲੀਮੈਂਟਰੀ ਚਲਾਨ ਹੈ ਉਹ ਪੇਸ਼ ਕੀਤਾ ਜਾਏਗਾ। ਜੀ।
ਹਾਂ, ਠੀਕ ਹੈ ਸੂਰਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਆ ਸੋਸ਼ਲ ਮੀਡੀਆ ਇਨਫਲੂਐਂਸਰ kamal kaur bhabhi ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਨੇ ਚਲਾਨ ਪੇਸ਼ ਕਰ ਦਿੱਤਾ ਹੈ। ਬਠਿੰਡਾ ਪੁਲਿਸ ਨੇ ਕੋਰਟ 'ਚ 122 ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕੀਤੀ ਹੈ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। bikram majithia ਦੇ ਰਿਸ਼ਤੇਦਾਰ ਨੂੰ vigilance ਦੇ ਵੱਲੋਂ ਸੰਮਨ ਕੀਤਾ ਗਿਆ ਹੈ। ਗਜਪਤ ਸਿੰਘ ਗਰੇਵਾਲ ਨੂੰ vigilance ਨੇ ਸੰਮਨ ਕੀਤਾ। ਗਰੇਵਾਲ ਨੂੰ ਅੱਜ ਮੋਹਾਲੀ ਦੇ ਵਿੱਚ vigilance ਅੱਗੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਕੱਲ vigilance ਦੇ ਅੱਗੇ ਪੇਸ਼ ਨਹੀਂ ਹੋਏ ਸਨ gajpat ਸਿੰਘ grewal। bikram majithia ਵਾਲੇ ਕੇਸ ਦੇ ਵਿੱਚ ਗਰੇਵਾਲ ਨੂੰ ਦਰਅਸਲ ਸੰਮਨ ਕੀਤਾ ਗਿਆ। bikram majithia ਦੀ ਪਤਨੀ ਗਨੀਬ ਕੌਰ ਦੇ ਭਰਾ ਨੇ gajpat grewal. ਤਾਂ bikram majithia ਦੇ ਰਿਸ਼ਤੇਦਾਰ ਨੂੰ vigilance ਦੇ ਵੱਲੋਂ ਸੰਮਨ ਕੀਤਾ ਗਿਆ। ਦਰਅਸਲ ਆਮਦਨ ਤੋਂ ਵੱਧ ਜਾਇਦਾਦ ਦਾ ਇਹ ਪੂਰਾ ਮਾਮਲਾ ਹੈ, ਜਿਸ ਨੂੰ ਲੈ ਕੇ vigilance ਦੇ ਵੱਲੋਂ bikram majithia ਦੇ ਖਿਲਾਫ ਇਹ ਪੂਰੀ ਕਾਰਵਾਈ ਕੀਤੀ ਗਈ ਹੈ। ਫਿਲਹਾਲ bikram majithia ਨਿਆਂਇਕ ਹਿਰਾਸਤ ਦੇ ਵਿੱਚ ਨੇ, ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਤੇ ਇਸ ਦੇ ਵਿਚਾਲੇ ਹੁਣ bikram majithia ਦੇ ਰਿਸ਼ਤੇਦਾਰ ਨੂੰ ਵੀ vigilance ਨੇ ਸੰਮਨ ਕੀਤਾ ਹੈ। ਗਜਪਤ ਸਿੰਘ ਗਰੇਵਾਲ ਨੂੰ ਸੰਮਨ ਕੀਤਾ ਗਿਆ। ਦਰਅਸਲ ਗਰੇਵਾਲ ਨੂੰ ਅੱਜ ਮੋਹਾਲੀ ਦੇ ਵਿੱਚ vigilance ਦੇ ਅੱਗੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ, ਕਿਉਂਕਿ ਕੱਲ vigilance ਦੇ ਅੱਗੇ ਗਜਪਤ ਸਿੰਘ ਗਰੇਵਾਲ ਪੇਸ਼ ਨਹੀਂ ਹੋਏ ਸਨ ਤੇ ਉਸ ਤੋਂ ਬਾਅਦ ਮੁੜ ਤੋਂ ਅੱਜ ਦੇ ਲਈ ਇਹ ਸੰਮਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜੋ bikram majithia ਦੇ ਪਤਨੀ ਨੇ ਗਨੀਮ ਕੌਰ, ਉਹਨਾਂ ਦੇ ਭਰਾ ਨੇ gajpat grewal. ਰੁਖ ਕਰਾਂਗੇ ਅਗਲੀ ਖਬਰ ਦਾ। ਪੰਜਾਬ ਦੇ ਵਿੱਚ ਅੱਜ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ। ਹੜ੍ਹਾਂ ਦੇ ਕਾਰਨ ਇਸ ਵਾਰ ਪਹਿਲਾਂ ਸਰਕਾਰੀ ਖਰੀਦ ਸ਼ੁਰੂ ਹੋਈ ਹੈ। ਸੂਬੇ ਭਰ ਦੇ ਵਿੱਚ 1822 ਖਰੀਦ ਕੇਂਦਰ ਬਣਾਏ ਗਏ ਨੇ। ਮੰਡੀ ਬੋਰਡ ਦੇ ਵੱਲੋਂ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧਾਂ ਦਾ ਦਾਅਵਾ ਵੀ ਕੀਤਾ ਜਾ ਰਿਹਾ। ਝੋਨੇ ਦੀ ਖਰੀਦ ਤੇ ਕੋਈ ਕਾਟ ਨਹੀਂ ਲੱਗੇਗੀ। ਮੁੱਖ ਮੰਤਰੀ ਮਾਨ ਦੇ ਵੱਲੋਂ ਇਸ ਗੱਲ ਦਾ ਵੀ ਭਰੋਸਾ ਦਿੱਤਾ ਗਿਆ ਕਿ ਝੋਨੇ ਦੀ ਖਰੀਦ ਤੇ ਕੋਈ ਵੀ ਕਾਟ ਨਹੀਂ ਲੱਗੇਗੀ। ਪੰਜਾਬ ਨੂੰ ਝੋਨੇ ਦੀ ਖਰੀਦ ਦੇ ਲਈ 45,000 ਕਰੋੜ ਦੀ ਲੋੜ ਹੈ। RBI ਨੇ 15 ਦਿਨਾਂ ਦੇ ਲਈ 15,000 ਕਰੋੜ ਮਨਜ਼ੂਰ ਕੀਤੇ ਨੇ, ਜੋ ਮੁੱਖ ਮੰਤਰੀ ਮਾਨ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਹਾਲਾਂਕਿ ਆਮ ਤੌਰ ਤੇ ਹਰ ਸਾਲ ਹੀ ਜੋ ਕਿ ਝੋਨੇ ਦੀ ਖਰੀਦ 1 ਅਕਤੂਬਰ ਤੋਂ ਸ਼ੁਰੂ ਹੁੰਦੀ ਹੈ, ਪਰ ਇਸ ਵਾਰ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਗਈ ਸੀ ਕਿ 15 ਦਿਨ ਪਹਿਲਾਂ ਝੋਨੇ ਦੀ ਖਰੀਦ ਸ਼ੁਰੂ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਤਾਂ ਕੇਂਦਰ ਦੀ ਮਨਜ਼ੂਰੀ ਤੋਂ ਬਾਅਦ 'ਚ ਆਖਰਕਾਰ ਅੱਜ ਤੋਂ ਇਹ ਝੋਨੇ ਦੀ ਖਰੀਦ ਸ਼ੁਰੂ ਹੋਈ ਹੈ। ਹੜ੍ਹਾਂ ਦੇ ਕਾਰਨ ਇਸ ਵਾਰ ਪਹਿਲਾਂ ਸਰਕਾਰੀ ਖਰੀਦ ਸ਼ੁਰੂ ਕੀਤੀ ਗਈ। ਸੂਬੇ ਭਰ ਦੇ ਵਿੱਚ 1822 ਖਰੀਦ ਕੇਂਦਰ ਬਣਾਏ ਗਏ ਨੇ। ਮੰਡੀ ਬੋਰਡ ਦੇ ਵੱਲੋਂ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧਾਂ ਦਾ ਵੀ ਦਾਅਵਾ ਕੀਤਾ ਜਾ ਰਿਹਾ ਤੇ ਨਾਲ ਹੀ cm ਨੇ ਕਿਸਾਨਾਂ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਕਿ ਝੋਨੇ ਦੀ ਖਰੀਦ ਤੇ ਕੋਈ ਵੀ ਕਾਟ ਨਹੀਂ ਲੱਗੇਗੀ। ਰੁੱਖ ਕਰਾਂਗੇ ਅਗਲੀ ਖਬਰ ਦਾ। rahul gandhi ਨੂੰ ਸਿਰੋਪਾਉ ਦੇਣ ਤੇ ਵਿਵਾਦ ਭਖ ਗਿਆ ਹੈ। SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸਖਤ ਇਤਰਾਜ਼ ਜਤਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ rahul gandhi ਨੂੰ ਗੁਰੂ ਘਰ ਦੇ ਵਿੱਚ ਸਿਰੋਪਾਉ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਗੁਰੂ ਘਰਾਂ ਦੇ ਵਿੱਚ ਖਾਸ ਸ਼ਖਸੀਅਤਾਂ ਨੂੰ ਹੀ ਸਿਰੋਪਾਉ ਦੇਣ ਤੇ ਪਾਬੰਦੀ ਹੈ। ਸਿਰਫ ਧਾਰਮਿਕ ਹਸਤੀਆਂ, ਰਾਗੀ ਸਿੰਘਾਂ ਤੇ ਸਿੱਖ ਮਹਾਂਪੁਰਖਾਂ ਨੂੰ ਹੀ ਗੁਰੂ ਘਰਾਂ ਦੇ ਅੰਦਰ ਸਿਰੋਪਾਉ ਦਿੱਤਾ ਜਾ ਸਕਦਾ। ਪੂਰੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ। ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਪੂਰੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ, ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਕਾਂਗਰਸ ਸਿੱਖਾਂ ਦੀ ਨਸਲਕੁਸ਼ੀ ਦੀ ਦੋਸ਼ੀ ਹੈ। ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਕਾਂਗਰਸ ਨੂੰ ਵੀ ਨਿਸ਼ਾਨੇ ਤੇ ਲਿਆ ਗਿਆ। ਸਾਬਕਾ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਨੇ ਵੀ ਇਸ ਨੂੰ ਲੈ ਕੇ ਸਵਾਲ ਚੁੱਕੇ ਨੇ। ਉਹਨਾਂ ਦਾ ਕਹਿਣਾ ਕਿ ਗੁਰੂ ਘਰ ਦੇ ਵਿੱਚ rahul gandhi ਨੂੰ ਸਰੋਪਾਉ ਦੇ ਕੇ ਬੱਜਰ ਗੁਨਾਹ ਕੀਤਾ ਗਿਆ। ਸਿੱਖਾਂ ਦਾ ਸਭ ਤੋਂ ਵੱਡਾ ਦੁਸ਼ਮਣ ਗਾਂਧੀ ਪਰਿਵਾਰ ਹੈ। ਵਲਟੋਹਾ ਨੇ ਤਿੱਖਾ ਨਿਸ਼ਾਨਾ ਸਾਧਿਆ। ਬਾਗੀ ਧੜੇ ਦੇ ਆਗੂ ਚਰਨਜੀਤ ਸਿੰਘ ਬਰਾੜ ਨੇ ਵੀ ਸਖਤ ਇਤਰਾਜ਼ ਜਤਾਇਆ। SGPC ਨੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਿਆ। ਚਰਨਜੀਤ ਬਰਾੜ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਦਰਅਸਲ ਕੱਲ੍ਹ ਦੀਆਂ ਪੂਰੀਆਂ ਤਸਵੀਰਾਂ ਸਾਹਮਣੇ ਆਈਆਂ, ਜਦੋਂ ਕਿ ਰਮਦਾਸ ਦੇ ਵਿੱਚ ਬਾਬਾ ਬੁੱਢਾ ਸਾਹਿਬ ਗੁਰੂ ਘਰ ਦੇ ਵਿੱਚ rahul gandhi ਨਤਮਸਤਕ ਹੋਣ ਦੇ ਲਈ ਪਹੁੰਚੇ ਸਨ ਤੇ ਇਸੇ ਦੌਰਾਨ ਗ੍ਰੰਥੀ ਸਿੰਘ ਦੇ ਵੱਲੋਂ ਉਹਨਾਂ ਨੂੰ ਸਰੋਪਾਉ ਦਿੱਤਾ ਜਾਂਦਾ। ਇਸ ਨੂੰ ਲੈ ਕੇ ਹੁਣ ਵਿਵਾਦ ਭਖਦਾ ਹੋਇਆ ਨਜ਼ਰ ਆ ਰਿਹਾ ਹੈ।
ਗਾਂਧੀ ਪਰਿਵਾਰ ਦੇ ਫਰਜ਼ੰਦ rahul gandhi ਨੂੰ ਜਿਸ ਤਰ੍ਹਾਂ ਨਾਲ ਸਰੋਪਾ ਦੇ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਬੰਧ ਦੇ ਥੱਲੇ, ਇਹ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ਼੍ਰੀ ਸਮਾਧ ਬਾਬਾ ਬੁੱਢਾ ਜੀ ਸਾਹਿਬ ਰਮਦਾਸ ਵਿਖੇ, ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਥੱਲੇ ਹੈਗਾ, ਉਹਨਾਂ ਵੱਲੋਂ ਸਰੋਪਾ ਦੇ ਕੇ rahul gandhi ਨੂੰ ਸਨਮਾਨਿਤ ਕਰਨਾ, ਪੰਜਾਬ ਦੀ ਧਰਤੀ ਤੇ ਸਨਮਾਨਿਤ ਕਰਨਾ, ਇਹ ਅਤ ਨਿੰਦਣਯੋਗ ਵਰਤਾਰਾ ਹੈ।
rahul gandhi ਦੀ ਪੰਜਾਬ ਪੁਲਿਸ ਦੇ ਨਾਲ ਬਹਿਸ ਹੋਈ ਹੈ। ਰਾਵੀ ਦਰਿਆ ਦੇ ਪਾਰ ਪਿੰਡਾਂ ਦੇ ਵਿੱਚ ਜਾਣ ਤੋਂ ਰੋਕਣ ਤੇ ਬਹਿਸ ਹੋਈ। ਮਕੌੜਾ ਪੱਤਨ ਤੋਂ ਰਾਵੀ ਦਰਿਆ ਪਾਰ ਜਾਣ ਤੋਂ ਜਦੋਂ ਪੁਲਿਸ ਦੇ ਵੱਲੋਂ ਰੋਕਿਆ ਗਿਆ ਤਾਂ ਪੰਜਾਬ ਪੁਲਿਸ ਨੇ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ। rahul gandhi ਨੇ ਪੰਜਾਬ ਪੁਲਿਸ ਤੇ ਸਵਾਲ ਚੁੱਕੇ। ਉਹਨਾਂ ਦਾ ਕਹਿਣਾ ਕਿ ਮੈਂ ਲੋਕਾਂ ਨੂੰ ਕਿਉਂ ਨਹੀਂ ਮਿਲ ਸਕਦਾ। ਦੀਨਾਨਗਰ ਦੇ ਵਿੱਚ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦਰਅਸਲ rahul gandhi ਜਦੋਂ ਦੌਰਾ ਕਰ ਰਹੇ ਸਨ ਤਾਂ ਮਕੌੜਾ ਪੱਤਨ ਤੋਂ ਰਾਵੀ ਦਰਿਆ ਪਾਰ ਜਾਣ ਤੋਂ ਜਦੋਂ ਉਹਨਾਂ ਦੇ ਵੱਲੋਂ
हिंदुस्तान की टेरिटरी पे आप मुझे सुरक्षित नहीं रख सकते, यही कह रहे हो?
Sir, we are always ready to protect,
ਕੋਸ਼ਿਸ਼ ਕੀਤੀ ਜਾਂਦੀ ਹੈ, ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਤੇ ਫਿਰ ਪੁਲਿਸ ਦੇ ਵੱਲੋਂ
नहीं, but you are saying that is India, that you cannot protect me in
sir.
ਰੋਕਿਆ ਜਾਂਦਾ ਤੇ ਉਸ
India.
But that area is different, sir.
ਤੋਂ ਬਾਅਦ 'ਚ ਬਹਿਸ ਹੁੰਦੀ ਹੋਈ ਵੀ ਨਜ਼ਰ ਆਉਂਦੀ ਹੈ।
So we have, it is our duty to.
What it is not stopping me here, then why didn't you use that logic there? India है ना, but India में आप सुरक्षित नहीं रख पा रहे हो मुझे।
तो आप दूसरों को, it is India, sir. But sir, हम जो इश्यूज हैं, अगर हम आपके
नहीं तो आप मुझे कह रहे हो कि हिंदुस्तान की territory पे आप मुझे सुरक्षित नहीं रख सकते, यही कह रहे हो?
so we, sir, we are always ready to protect, sir.
नहीं, but you are saying that is India, that you cannot protect me in India.
Sir, but that area is different, sir. So we have, it is our duty to, sir, it is India, sir.
What it is not India? Then how is it different?
Sir, the terrain is different, sir. So we have to tell each and every aspect of security, sir.
कहाँ terrain different? मतलब आपका कहना है कि Indian territory में leader of opposition cannot go because Punjab police cannot protect him.
That is non-different. Sir, leader of opposition, no, sir, no, sir.
Aditya ji, ਸਾਹਿਬ ਦਾ ਇੱਕ ਹੀ ਗੱਲ ਹੈ ਕਿ ਸਰ ਕਹਿੰਦੇ ਹੈ ਕਿ वहां पर हिंदुस्तानी रह रहे हैं, हिंदुस्तान के गांव हैं। मैं यार वहां उनको मिलने जाना चाहता हूं। अगर इस देश में अगर मेरे को या उनको हम इंडिया में ही आप प्रोटेक्शन नहीं दे सकते तो फिर कारण क्या, हमें क्यों रोका जा रहा है?
नहीं, आप बताइए ना हमें।
Rahul Gandhi ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਲਈ ਪੰਜਾਬ ਪਹੁੰਚੇ ਤਾਂ ਜਦੋਂ ਗੁਰਦਾਸਪੁਰ ਦੇ ਵਿੱਚ ਰਾਵੀ ਪਾਰ ਜਾਣਾ ਚਾਹਿਆ ਤਾਂ ਪੁਲਿਸ ਨੇ ਰਾਹ ਦੇ ਵਿੱਚ ਉਹਨਾਂ ਨੂੰ ਰੋਕ ਲਿਆ ਤੇ ਇਸ ਦੇ ਪਿੱਛੇ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਗਿਆ, ਜਿਸ ਤੇ Rahul Gandhi ਸਣੇ ਕਾਂਗਰਸ ਲੀਡਰਸ਼ਿਪ ਨੇ ਪੁਲਿਸ ਨੂੰ ਤਿੱਖੇ ਸਵਾਲ ਵੀ ਕੀਤੇ। ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਤੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ Rahul Gandhi ਪੰਜਾਬ ਪਹੁੰਚੇ ਤੇ ਅਜਨਾਲਾ ਅਤੇ ਗੁਰਦਾਸਪੁਰ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ ਗਈ। ਤਾਂ ਜਦੋਂ ਇਸ ਦੌਰਾਨ Rahul Gandhi ਦੀਨਾਨਗਰ ਪਹੁੰਚੇ ਤਾਂ ਪੁਲਿਸ ਨੇ ਰਾਵੀ ਪਾਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ। ਦਰਅਸਲ Rahul Gandhi ਅੱਗੇ ਜਾ ਕੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰਨਾ ਚਾਹੁੰਦੇ ਸਨ, ਪਰ ਪੁਲਿਸ ਪ੍ਰਸ਼ਾਸਨ ਨੇ ਸੁਰੱਖਿਆ ਦਾ ਹਵਾਲਾ ਦਿੰਦੇ ਹੋਏ ਰਾਹ ਦੇ ਵਿੱਚ ਰੋਕ ਲਿਆ, ਜਿਸ ਤੇ Rahul Gandhi ਨੇ ਪੁਲਿਸ ਪ੍ਰਸ਼ਾਸਨ ਨੂੰ ਸਵਾਲ ਕੀਤਾ ਕਿ ਉਹ ਲੋਕਾਂ ਨੂੰ ਕਿਉਂ ਨਹੀਂ ਮਿਲ ਸਕਦੇ। ਇਸ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਸਖਤ ਇਤਰਾਜ਼ ਜਤਾਇਆ ਕਿ ਜੇ Rahul Gandhi ਆਪਣੇ ਦੇਸ਼ ਦੇ ਵਿੱਚ ਹੀ ਸੁਰੱਖਿਅਤ ਨਹੀਂ ਤਾਂ ਹੋਰ ਕਿੱਥੇ ਹੋਣਗੇ।
दरिया पार लोग हैं, गांव हैं, उनको मिलना चाहते हैं, उनकी बातचीत सुनना चाहते हैं, तकलीफ जानना चाहते हैं। अब सिक्योरिटी कह रही है आप जा नहीं सकते, वहां थ्रेट है। अगर हिंदुस्तान में Rahul Gandhi ji को थ्रेट है पाकिस्तान का, तो फिर अगर हिंदुस्तान में सुरक्षित नहीं है तो फिर हम कहां सुरक्षित हैं? वहां बोट में आपने देखा कि नॉर्मलाइज है, लोग जा रहे हैं, लेकिन वो जाने नहीं दिया जा रहा।
ਦਿੱਕਤ ਹੈ ਕਿ ਦੇਖੋ, ਪੰਜਾਬ ਸਰਕਾਰ ਨੇ ਆਪਣੀ ਪੁਲਿਸ ਲਗਾ ਕੇ ਹਿੰਦੁਸਤਾਨ ਦੇ ਏਰੀਏ ਦੇ ਵਿੱਚ ਹੀ ਆਪਣੇ ਹੀ ਦੇਸ਼ ਦਾ, ਇੰਡੀਆ ਦਾ ਹੀ ਆਪੋਜੀਸ਼ਨ ਲੀਡਰ ਸ਼੍ਰੀ rahul gandhi ਨੂੰ ਦਰਿਆ ਤੋਂ ਪਾਰ ਦੇਣ ਨਹੀਂ ਜਾ ਰਹੇ ਕਿ ਜੀ ਉਹ ਤਾਂ ਜੀ ਅੱਗੇ ਬਾਰਡਰ ਹੈ। ਬਾਰਡਰ ਤਾਂ ਇੱਥੇ ਪਹਿਲਾਂ ਵੀ ਹੈ, ਸਾਡੇ ਆਪਣੇ ਲੋਕ ਉੱਧਰ ਵੱਸਦੇ ਆ ਦਰਿਆ ਤੋਂ ਪਾਰ, ਉਹਨਾਂ ਦੇ ਹਾਲਾਤ ਪੁੱਛਣ ਜਾ ਰਹੇ ਆ। ਉੱਥੇ ਬਾੜ੍ਹ ਦੀ ਬੜੀ ਦਿੱਕਤ ਹੈ। ਅਸੀਂ ਪਿਛਲੇ 3 ਦਿਨਾਂ ਤੋਂ ਉੱਥੇ ਕੈਂਪ ਲਗਾਇਆ ਹੋਇਆ ਹੈ ਮੈਡੀਕਲ ਦਾ।
rahul gandhi ਸਭ ਤੋਂ ਪਹਿਲਾਂ ਹੜ੍ਹ ਪ੍ਰਭਾਵਿਤ ਅਜਨਾਲਾ ਦੇ ਪਿੰਡ ਘੋਨੇਵਾਲ ਪਹੁੰਚੇ ਤੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ। ਇਸ ਦੇ ਬਾਅਦ ਰਮਦਾਸ ਪਹੁੰਚ ਕੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਦੇ ਵਿੱਚ ਨਤਮਸਤਕ ਹੋਏ। ਡੇਰਾ ਬਾਬਾ ਨਾਨਕ ਦੇ ਪਿੰਡ ਗੁਰੂ ਚੱਕ ਪਹੁੰਚ ਕੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ। ਇਸ ਦੌਰਾਨ rahul gandhi ਨੇ ਟਰੈਕਟਰ ਦੀ ਵੀ ਸਵਾਰੀ ਕੀਤੀ। ਉਧਰ ਬੀਜੇਪੀ ਨੇ ਵੀ rahul gandhi ਦੇ ਪੰਜਾਬ ਦੇ ਵਿੱਚ ਦੇਰੀ ਨਾਲ ਆਉਣ ਨੂੰ ਲੈ ਕੇ ਸਵਾਲ ਚੁੱਕੇ ਨੇ।
rahul gandhi ਨੂੰ ਵਿਦੇਸ਼ ਯਾਤਰਾ ਤੋਂ ਫੁਰਸਤ ਮਿਲ ਗਈ ਹੈ ਹੁਣ। ਉਹ ਬਿਹਾਰ ਵਿੱਚ ਕਹਿੰਦੇ ਬੜੀ ਮਿਹਨਤ ਕਰਕੇ ਥੱਕ ਗਏ ਸਨ। ਉਸ ਤੋਂ ਬਾਅਦ ਉਹ ਮਲੇਸ਼ੀਆ ਚਲੇ ਗਏ ਥੋੜ੍ਹੀ ਦੇਰ ਵਾਸਤੇ, ਵਿਦੇਸ਼ ਯਾਤਰਾ ਵਾਸਤੇ ਘੁੰਮਣ ਵਾਸਤੇ। ਉਹਨਾਂ ਦੇ ਫੋਟੋਗ੍ਰਾਫਸ ਵੀ ਆਈਆਂ ਉੱਥੇ ਸਕੂਟੀ ਚਲਾਉਂਦੇ ਹੋਏ ਤੇ ਹੋਰ ਵੀ ਫੋਟੋਗ੍ਰਾਫਸ ਵੀ ਆਈਆਂ। ਪਰ ਅਫਸੋਸ ਹੈ ਕਿ ਉਹਨਾਂ ਵਾਸਤੇ ਪ੍ਰਾਇਓਰਟੀ ਵਿਦੇਸ਼ ਯਾਤਰਾ ਸੀ, ਨਾ ਕਿ ਪੰਜਾਬ। ਔਰ ਦੂਜੀ ਗੱਲ ਕਿ ਜਿੱਥੇ ਜਿੱਥੇ ਨੇ ਸੂਬਾ ਸਰਕਾਰਾਂ ਹੈਗੀ ਨੇ, ਕਰਨਾਟਕਾ ਹੈ, ਤੇਲੰਗਾਨਾ ਹੈ, ਝਾਰਖੰਡ ਹੈ ਜਾਂ ਹੋਰ ਜਿੱਥੇ ਜੋ ਸੂਬੇ ਸਰਕਾਰਾਂ ਹੈਗੀਆਂ ਨੇ, ਉਹਨਾਂ ਵੱਲੋਂ ਕੋਈ ਰਾਹਤ ਸਮੱਗਰੀ ਜਾਂ ਕੋਈ ਮਦਦ ਨਹੀਂ ਆਈ।
ਜ਼ਿਕਰਯੋਗ ਹੈ ਕਿ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਕਿਸਾਨਾਂ ਦੀ ਲੱਖਾਂ ਏਕੜ ਫਸਲ ਬਰਬਾਦ ਹੋ ਚੁੱਕੀ ਹੈ। ਲੋਕਾਂ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਤਬਾਹੀ ਦੇ ਨਿਸ਼ਾਨ ਮਿਟਣ ਦੇ ਵਿੱਚ ਅਜੇ ਵਕਤ ਲੱਗੇਗਾ ਤੇ ਇਸ ਦੇ ਵਿਚਾਲੇ ਸਿਆਸੀ ਦੌਰੇ ਲਗਾਤਾਰ ਜਾਰੀ ਨੇ। ਡੇਰਾ ਬਾਬਾ ਨਾਨਕ ਤੋਂ ਰਾਜੀਵ ਸ਼ਰਮਾ, News18 Punjab.